ਮੈਂ ਜੋਗਿੰਦਰ ਸਿੰਘ ਅਟਵਾਲ, ਵਾਰਡ ਨੰਬਰ ਪੰਝੱਤਰ ਐਸਸੀ ਤੋਂ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਹਾਂ। ਮੇਰੇ ਨਾਲ ਸਾਡੇ ਮੰਡਲ ਪ੍ਰਧਾਨ, ਛੇਹਰਟਾ ਨਾਰਾਇਣਗੜ੍ਹ ਮੰਡਲ ਦੇ ਪ੍ਰਧਾਨ ਦਰਸ਼ਨ ਲਾਲ ਉੱਪਲ ਜੀ, ਅਸੀਂ ਸਾਰੇ ਅੱਜ ਕਾਗਜ਼ ਦਾਖਲ ਕਰਨ ਵਾਸਤੇ ਆਏ ਹਾਂ।
ਸਰ, ਤੁਹਾਨੂੰ ਕੀ ਲੱਗਦਾ ਕਿ ਬੀਜੇਪੀ ਦੇ ਵਿੱਚ ਇਸ ਵਾਰੀ ਕਾਰਪੋਰੇਸ਼ਨ ਇਲੈਕਸ਼ਨ ਦੇ ਵਿੱਚ ਸੀਟਾਂ ਮਿਲਣ ਦੇ ਚਾਂਸਸ ਤੁਹਾਨੂੰ ਕਿੰਨੀ ਲੱਗਦੇ, ਕਿੰਨੀ ਉਮੀਦ ਹੈ?
ਬਿਲਕੁਲ ਜੀ, ਅਸੀਂ ਆਪਣਾ ਮੇਅਰ ਬਣਾਉਣ ਜਾ ਰਹੇ ਹਾਂ।
ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਕਿਹਾ ਜਾਂਦਾ ਕਿ ਜਿਸ ਤਰ੍ਹਾਂ ਜਿਨ੍ਹਾਂ ਦੀ ਸਰਕਾਰ ਹੈ ਉਹਨਾਂ ਦੇ ਹੀ ਕਾਰਪੋਰੇਸ਼ਨ ਜਿੱਤ ਹੁੰਦੀ ਹੈ। ਤੁਹਾਨੂੰ ਕੀ ਲੱਗਦਾ ਕਿ ਇਸ ਦਾ ਤੁਹਾਨੂੰ ਫਾਇਦਾ ਰਹੇਗਾ, ਅਹ ਲੋਕਾਂ ਦੀ ਅਹ, ਉਮੀਦ ਰਹੇਗੀ ਬੀਜੇਪੀ ਤੋਂ?
ਬਿਲਕੁਲ ਜੀ, ਬੀਜੇਪੀ ਤੋਂ ਬਹੁਤ ਉਮੀਦਾਂ ਨੇ ਲੋਕਾਂ ਨੂੰ। ਅਸੀਂ ਗਰਾਊਂਡ ਲੈਵਲ ਤੇ ਕੰਮ ਕਰ ਰਹੇ ਹਾਂ। ਲੋਕਾਂ ਦੇ ਇਹਨਾਂ ਨੇ ਕਾਰਡ ਕੱਟਤੇ ਨੇ। ਜਿਹੜਾ ਮੇਨ ਮੁੱਦਾ ਇਸ ਟਾਈਮ ਤੇ ਬਣਿਆ ਪਿਆ ਕਿ ਲੋਕਾਂ ਨੂੰ ਕਣਕ ਮਿਲਦੀ ਸੀ ਔਰ ਲੋਕ ਜਿਹੜੇ ਉਹ ਗੁਣ ਗਾਉਂਦੇ ਸੀ ਸਰਕਾਰਾਂ ਦੇ, ਔਰ ਇਸ ਟਾਈਮ ਤੇ ਉਹਨਾਂ ਨੇ ਜਿਹੜੇ ਗਰੀਬ ਲੋਕਾਂ ਦੇ ਹੀ ਕਾਰਡ ਕੱਟ ਦਿੱਤੇ ਆ। ਉਹਨਾਂ ਦੇ ਅਹ, ਜਿਹੜੇ ਅਫੈਂਸ ਲਾਏ ਨੇ, ਉਹਨਾਂ ਦੇ ਜਿਸ ਬੰਦੇ ਕੋਲ ਸਾਈਕਲ ਨਹੀਂ ਹੈਗਾ ਵਿਚਾਰੇ ਕੋਲ, ਉਹਦੇ ਉੱਤੇ ਲਿਖ ਦਿੱਤਾ ਗਿਆ ਕਿ ਇਹਨਾਂ ਦੇ ਕੋਲ ਕਾਰ ਆ, ਔਰ ਜਿਹੜੇ ਮੇਰੇ ਕੋਲ ਵਰਗੇ ਕੋਲ ਵਿਚਾਰੇ ਕੋਲ ਸੋਟਾ ਵੀ ਹੈ ਨਹੀਂ, ਉਹਦੇ ਉੱਤੇ ਲਿਖ ਦਿੱਤਾ ਗਿਆ ਕਿ ਇਹਦੇ ਕੋਲ ਅਸਲਾ ਲਾਇਸੈਂਸ ਆ। ਇਸ ਕਰ ਇਹਨਾਂ ਸਾਰੀਆਂ ਚੀਜ਼ਾਂ ਨੂੰ ਜਿਹੜੀਆਂ ਬਿਲਕੁਲ ਜਿਹੜੀਆਂ ਅਹ, ਇਸ ਚੀਜ਼ਾਂ ਨੂੰ ਮੁੱਖ ਰੱਖਦਿਆਂ ਲੋਕਾਂ ਨੇ ਦਰਕਾਰ ਦਿੱਤਾ ਔਰ ਗਰਾਊਂਡ ਲੈਵਲ ਤੇ ਅਸੀਂ ਸਾਰੇ ਜਾ ਕੇ ਕੰਮ ਕਰ ਰਹੇ ਹਾਂ। ਸਾਰੇ ਲੋਕਾਂ ਦਾ ਰੁਝਾਨ ਜਿਹੜਾ ਇਸ ਟਾਈਮ ਭਾਰਤੀ ਜਨਤਾ ਪਾਰਟੀ ਵੱਲ ਲੋਕ ਵੇਖ ਰਹੇ ਆ ਔਰ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਵੱਧ ਤੋਂ ਵੱਧ ਕਾਉਂਸਲਰ ਜਿਹੜੇ ਉਹ ਜਿੱਤਣ ਜਾ ਰਹੇ ਆ। ਔਰ ਐਤਕੀਂ ਅਹ, ਜਿਹੜਾ ਕੱਲਾ ਕੱਲਿਆ ਸੀ ਜਿਹੜੀ ਭਾਰਤੀ ਜਨਤਾ ਪਾਰਟੀ ਜਿਹੜੀ ਅੰਮ੍ਰਿਤਸਰ ਤੋਂ ਜਿਹੜੀ ਉਹ ਆਪਣੇ ਆਪ ਇਲੈਕਸ਼ਨ ਲੜ ਰਹੀ ਆ ਔਰ ਅਸੀਂ ਆਪਣਾ ਮੇਅਰ ਬਣਾਉਣਾ।
ਸਰ, ਜਿਸ ਤਰ੍ਹਾਂ ਜਿਵੇਂ ਕਾਰਪੋਰੇਸ਼ਨ ਦੇ ਵਿੱਚ ਬੀਜੇਪੀ ਆਉਂਦੀ ਹੈ ਤੇ ਤੁਹਾਨੂੰ ਕੀ ਲੱਗਦਾ ਕਿ ਤੁਹਾਡੀ ਪਹਿਲ ਕੀ ਹੋਏਗੀ ਸ਼ਹਿਰ ਨੂੰ ਦੇ ਵਿਕਾਸ ਲਈ?
ਦੇਖੋ ਜੀ, ਅਹ ਸਾਡੀ ਪਾਰਟੀ ਦਾ ਤੇ ਮੁੱਖ ਮੁੱਦਾ ਜਿਹੜਾ ਸਾਡੇ ਪ੍ਰਧਾਨ ਮੰਤਰੀ ਜਿਹੜੇ ਆ, ਉਹਨਾਂ ਦਾ ਸੁਪਨਾ ਹੀ ਇਹੀ ਹੈ ਕਿ ਜਿਹੜਾ ਅਹ ਹਿੰਦੁਸਤਾਨ ਦਾ ਆਖਰੀ ਪਿੰਡ ਆ ਔਰ ਹਿੰਦੁਸਤਾਨ ਦਾ ਆਖਰੀ ਜਿਹੜੀ ਗਲੀ ਆ, ਉਹ ਜਿਹੜੀ ਆ ਬਿਲਕੁਲ ਵਿਕਸਿਤ ਹੋਣੀ ਚਾਹੀਦੀ ਆ। ਔਰ ਉਸ ਉਸ ਸਾਰੀਆਂ ਚੀਜ਼ਾਂ ਨੂੰ ਮੁੱਖ ਰੱਖਦੇ ਆ ਸਾਨੂੰ ਜਿਹੜੀਆਂ ਹਦਾਇਤਾਂ ਨੇ, ਅਸੀਂ ਵੀ ਜਿਹੜਾ ਅਹ ਜੇ ਮੈਨੂੰ ਕਾਉਂਸਲਰ ਜਿਹੜਾ ਇੱਥੋਂ ਬਣਾਇਆ ਜਾਂਦਾ ਤੇ ਮੈਂ ਜਿਹੜੀਆਂ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਉਹਨਾਂ ਨੂੰ ਮੁੱਖ ਰੱਖਦੇ ਹੋਏ ਆਖਰੀ ਗਲੀ ਔਰ ਆਖਰੀ ਪਿੰਡ ਔਰ ਆਖਰੀ ਘਰ ਜਿਹੜੀਆਂ ਸਾਡੀ ਵਾਰਡ ਦੇ ਵਿੱਚ ਪੈਣਗੇ, ਉਹ ਸਾਰਿਆਂ ਦਾ ਵਿਕਾਸ ਕਰਾਂਗੇ।
ਲੋਕਾਂ ਨੂੰ ਕੀ ਮੈਸੇਜ ਦੇਣਾ?
ਲੋਕਾਂ ਨੂੰ ਮੈਸੇਜ ਦੇਵਾਂਗੇ ਕਿ ਦੇਖੋ, ਪਾਰਟੀ ਦੇ ਵਿੱਚ ਅਹ, ਇਹ ਜਿਹੜੀ ਇਲੈਕਸ਼ਨ ਹੈ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਹੁੰਦੀ ਹੈ ਔਰ ਇਹ ਚਿਹਰੇ ਦੀ ਇਲੈਕਸ਼ਨ ਹੁੰਦੀ ਹੈ। ਚਿਹਰਾ ਜਿਹੜਾ ਐਸਾ ਲੋਕਾਂ ਨੂੰ ਚੁਣਨਾ ਚਾਹੀਦਾ ਕਿ ਜਿਹੜਾ ਉਹ ਲੋਕਾਂ ਦਾ ਦੁੱਖ ਸੁੱਖ ਦੇ ਵਿੱਚ ਭਾਈਵਾਲ ਹੋਵੇ ਔਰ ਜਿਹੜਾ ਉਹ ਬਿਲਕੁਲ ਜਿਹੜਾ ਕਰਪਟਡ ਨਾ ਹੋਵੇ, ਕਰਪਸ਼ਨ ਤੋਂ ਰਹਿਤ ਬੰਦਾ ਹੋਵੇ ਔਰ ਜਿਹੜਾ ਵਿਕਾਸ ਦੇ ਵੱਲ ਹਰ ਵੇਲੇ ਲੋਕਾਂ ਦੇ ਨਾਲ ਖੜਦਾ ਹੋਵੇ। ਇਹੋ ਜਿਹੇ ਲੋਕਾਂ ਨੂੰ ਜਿਹੜਾ ਵਾ ਉਹ ਅੱਗੇ ਆਉਣਾ ਲਿਆਉਣਾ ਚਾਹੀਦਾ ਆਪਾਂ- ਆਪਣਾ ਵੋਟਰਾਂ ਨੂੰ ਔਰ ਸੋਚ ਸਮਝ ਕੇ ਵੋਟ ਪਾਉਣੀ ਚਾਹੀਦੀ ਹੈ।
ਮੇਰਾ ਨਾਮ ਦਰਸ਼ਨ ਲਾਲ ਉੱਪਲ ਆ, ਨਾਰਾਇਣਗੜ੍ਹ ਛੇਹਰਟਾ ਮੰਡਲ ਦਾ ਮੈਂ ਪ੍ਰਧਾਨ ਆ ਤੇ ਅੱਜ ਅਸੀਂ ਜਿਹੜਾ ਆ ਸਰਦਾਰ ਜੋਗਿੰਦਰ ਸਿੰਘ ਅਟਵਾਲ ਜੀ ਦੇ ਕਾਗਜ਼ ਜਿਹੜੇ ਆ ਦਾਖਲ ਕਰਾਉਣ ਵਾਸਤੇ ਆਏ ਆ, ਜਿਹੜੇ ਕਿ ਪਚੱਤਰ ਨੰਬਰ ਵਾਰਡ 'ਚ ਹਰ ਇੱਕ ਵੋਟਰ ਜਿਹੜਾ ਆ ਜੋਗਿੰਦਰ ਸਿੰਘ ਅਟਵਾਲ ਜੀ ਦੇ ਨਾਲ ਖੜਾ ਆ। ਅਸੀਂ ਜਿਹੜੀਆਂ ਨੇ ਆਪਣਾ ਇੱਥੋਂ ਕਾਰਪੋਰੇਸ਼ਨ ਜਿਹੜੀ ਆ ਆਪਣੀ ਬਣਾਵਾਂਗੇ। ਮੇਅਰ ਸਾਡਾ ਜਿਹੜਾ ਭਾਰਤੀ ਜਨਤਾ ਪਾਰਟੀ ਬੀਜੇਪੀ ਦਾ ਹੋਣ ਵਾਲਾ ਆ। ਇਹ ਪੱਕਾ ਤੈਅ ਹੋ ਗਿਆ ਲੋਕਾਂ ਨੂੰ ਵੀ ਐਰ ਕਿ ਇਸ ਸਾਲ ਜਿਹੜਾ ਆ ਵੀ ਆਪਾਂ ਕਾਰਪੋਰੇਸ਼ਨ ਜਿਹੜੀ ਆ ਭਾਰਤੀ ਜਨਤਾ ਪਾਰਟੀ ਦੀ ਬਣਾਉਣੀ ਆ।
ਸਰ, ਜਿਸ ਤਰ੍ਹਾਂ ਕਿ ਕਾਰਪੋਰੇਸ਼ਨ ਦੇ ਇਲੈਕਸ਼ਨ ਕਾਫੀ ਲੇਟ ਹੋਏ ਨੇ, ਲੇਟ ਹੋਣ ਨਾਲ ਜਿਹੜਾ ਕਿ ਲੋਕ ਪਰੇਸ਼ਾਨ ਹੋਏ ਨੇ, ਤੁਹਾਨੂੰ ਲੱਗਦਾ ਕਿ ਇਸ ਦਾ ਫਾਇਦਾ ਜਿਹੜਾ ਵਾ ਕਿ ਉਹ ਦੂਜੀ ਪਾਰਟੀਆਂ ਨੂੰ, ਅਹ, ਭਾਰਤੀ ਜਨਤਾ ਪਾਰਟੀ ਨੂੰ ਮਿਲੇਗਾ ਤੇ ਇਹਦਾ ਖਾਮਿਆਜਾ ਆਪ ਆਪ ਨੂੰ ਭੁਗਤਣਾ ਪਏਗਾ?
ਜ਼ਰੂਰ ਜੀ, ਇਹਦਾ ਜਿਹੜਾ ਆ ਸਾਨੂੰ ਭਾਰਤੀ ਜਨਤਾ ਪਾਰਟੀ ਨੂੰ ਇਕਜੁੱਟਤਾ ਕਰਤੇ ਤੇ ਇਹ ਜਿਹੜਾ ਮੇਅਰ ਵੀ ਇਸੇ ਕਰਕੇ ਬਣਨ ਜਾ ਰਿਹਾ ਹੈ। ਲੋਕਾਂ ਦਾ ਰੁਝਾਨ ਹੋ ਗਿਆ ਹੈ। ਦੋ ਸਾਲ ਤੋਂ ਤੁਸੀਂ ਲਗਭਗ ਜਿਹੜੀ ਇਲੈਕਸ਼ਨ ਹੈ ਇਹਨਾਂ ਨੇ ਪਿੱਛੇ ਕੀਤੀ ਹੈ, ਦੋ ਤੋਂ ਢਾਈ ਸਾਲ ਹੋ ਚੁੱਕੇ ਆ, ਜਿਹੜੀ ਕਾਰਪੋਰੇਸ਼ਨ ਦੀ ਇਲੈਕਸ਼ਨ ਹੋ ਜਾਣੀ ਸੀ। ਹਰ ਇਲਾਕੇ ਦੇ ਵਿੱਚ ਇੰਨਾ ਕੁ ਬੁਰਾ ਹਾਲਾਤ ਰਹੇ ਨੇ, ਲੋਕੀ ਗੋਟੇ ਆਪਣਾ ਗਿੱਟਿਆਂ ਗੋਟਿਆਂ ਤੱਕ ਪਾਣੀ ਜਿਹੜਾ ਵਿੱਚੋਂ ਲੰਘ ਕੇ ਘਰਾਂ ਨੂੰ ਜਾਂਦੇ ਰਹੇ ਨੇ, ਗਲੀਆਂ ਪਾਰ ਕਰਦੇ ਰਹੇ ਨੇ। ਇਹ ਸਾਰੀਆਂ ਨਾਕਾਮੀਆਂ ਜਿਹੜੀਆਂ ਨੇ ਇਹ ਆਪ ਸਰਕਾਰ ਦੀਆਂ ਨੇ। ਇਹਨਾਂ ਦੀਆਂ ਜੇ ਸੋਚੀਏ ਵੀ ਤੇ ਇਹਨਾਂ ਨੇ ਕੀਤਾ ਕੀ ਆ ਦੋ ਸਾਲ ਢਾਈ ਸਾਲ ਚ ਆਣ ਕੇ। ਇਸ ਕਰਕੇ ਜਿਹੜਾ ਭਾਰਤੀ ਜਨਤਾ ਪਾਰਟੀ ਬੀਜੇਪੀ ਦਾ ਮੇਅਰ ਅਵਸ਼ ਪੱਕਾ ਬਣੇਗਾ।
ਸ਼ਹਿਰ ਵਾਸੀਆਂ ਨੂੰ ਕੀ ਅਪੀਲ ਕਰੋਗੇ, ਕਿਸ ਤਰ੍ਹਾਂ ਅਹ, ਲੋਕਾਂ ਨੂੰ ਵੱਧ ਚੜ੍ਹ ਕੇ ਵੋਟ ਅਹ, ਭਾਰਤੀ ਜਨਤਾ ਪਾਰਟੀ ਨੂੰ ਪਾਉਣ?
ਸ਼ਹਿਰ ਵਾਸੀਆਂ ਨੂੰ ਅਸੀਂ ਹੱਥ ਜੋੜ ਕੇ ਅਪੀਲ ਕਰਦੇ ਹਾਂ ਵੀ ਇੱਕ ਚਿਹਰਾ ਵੇਖੋ ਆਪਣੇ ਜਿਹੜੀ ਵਾਰਡ ਦਾ, ਉਸ ਚਿਹਰੇ ਨੂੰ ਵੇਖ ਕੇ ਤੇ ਤੁਸੀਂ ਭਾਰਤੀ ਜਨਤਾ ਪਾਰਟੀ ਬੀਜੇਪੀ ਦੇ ਜਿਹੜੇ ਆ ਕੈਂਡੀਡੇਟ ਜਿਤਾਓ।